ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਉਹਨਾਂ ਨੂੰ ਪਿਆਰ ਕਰਨ ਵਾਲੀਆਂ, ਔਰ ਦੂਸਰੇ ਨੰਬਰ ਤੇ ਧੰਨ ਧੰਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਤਨੋਂ ਮਨੋਂ ਹਿਰਦੇ ਦੇ ਨਾਲ ਪਿਆਰ ਕਰਨ ਵਾਲੀ ਸੰਗਤ ਨੂੰ ਸਾਧ ਸੰਗਤ ਜੀ ਬੇਨਤੀ ਆ, ਉਹ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਵੀ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਦੇ ਵਿੱਚ ਆਪ ਜੀ ਨਾਲ ਸਾਂਝ ਪਾਈ ਸੀ ਤੇ ਸੰਗਤ ਜੀ ਅਸੀਂ ਬਾਅਦ ਦੇ ਵਿੱਚ ਦੇਖਿਆ ਉਸ ਰਿਕਾਰਡਿੰਗ ਦੇ ਵਿੱਚ ਕੁਝ ਖਰਾਬੀ ਆ ਰਹੀ ਸੀ, ਜਿਸ ਤਰ੍ਹਾਂ ਕੋਈ ਹਵਾ ਚੱਲਦੀ ਹੋਵੇ ਵਿੱਚ ਖਰਾਬੀ ਆ ਰਹੀ ਸੀ। ਚਲੋ ਪਰਮਾਤਮਾ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਉਹੀ ਸੱਚੇ ਪਾਤਸ਼ਾਹ ਜੀ ਆਪਣੇ ਮੇਲ ਮਿਲਾਉਂਦਾ ਹੈ, ਉਹੀ ਕਿਰਪਾ ਕਰਦੇ ਨੇ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਛੋਟੀਆਂ ਜਿਹੀਆਂ ਵਿਚਾਰਾਂ ਕਰਨੀਆਂ ਚਾਹੁੰਦੇ ਹਾਂ। ਸਾਧ ਸੰਗਤ ਜੀ, ਜੋ ਆਪਾਂ ਨੈੱਟ ਦੇ ਉੱਤੇ ਦੇਖਦੇ ਹਾਂ ਕੀ ਮਾਹੌਲ ਬਣਿਆ ਹੋਇਆ ਸਾਧ ਸੰਗਤ ਜੀ, ਜੋ ਨੌਜਵਾਨ ਕੁੜੀਆਂ ਜਿਨ੍ਹਾਂ ਨੇ ਸਾਧ ਸੰਗਤ ਜੀ ਇੰਨਾ ਗੰਦ ਪਾਇਆ ਹੋਇਆ ਹੈ ਸਾਧ ਸੰਗਤ ਜੀ ਕਿ ਜਦੋਂ ਵੀ ਸਾਧ ਸੰਗਤ ਜੀ ਅਸੀਂ ਮੋਬਾਇਲ ਖੋਲ੍ਹਦੇ ਹਾਂ ਤੇ ਗੁਰੂ ਦੇ ਪਿਆਰਿਓ ਸਾਨੂੰ ਸ਼ਰਮ ਆਉਂਦੀ ਹੈ। ਸਾਧ ਸੰਗਤ ਜੀ, ਦੂਸਰੀ ਆਪਾਂ ਕੱਲ੍ਹ ਰਾਏ ਕੀਤੀ ਸੀ ਕਿ ਜਿਹੜੇ ਸੰਤ ਹਨ, ਜਿਹੜੇ ਸਾਧੂ ਹਨ, ਜਿਹੜੇ ਬ੍ਰਹਮ ਗਿਆਨੀ ਹਨ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਅੱਜ ਸਾਧ ਸੰਗਤ ਜੀ, ਪਹਿਲੀ ਬੇਨਤੀ ਤਾਂ ਇਹ ਹੈ ਆਪ ਜੀ ਨੂੰ ਕਿ ਜਿਵੇਂ ਦਾਸ ਨੇ ਕੱਲ੍ਹ ਵੀ ਬੇਨਤੀ ਕੀਤੀ ਸੀ, ਹਰ ਇੱਕ ਦੀਵਾਨ ਦੇ ਵਿੱਚ ਬੇਨਤੀ ਕਰਦੇ ਹਾਂ ਆਪਾਂ ਕਿ ਆਪ ਜੀ ਸ਼ਬਦ ਦੇ ਲੜ ਲੱਗੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ। ਜਿਤਨੀਆਂ ਵੀ ਆਪਾਂ ਦੇਹੀਆਂ ਨੂੰ ਸਾਧ ਸੰਗਤ ਜੀ ਸੰਤ ਬਾਬੇ ਮੰਨੀ ਫਿਰਦੇ ਹਾਂ, ਸਭ ਦਾ ਖਹਿੜਾ ਛੱਡ ਦਿਓ ਸਾਧ ਸੰਗਤ ਜੀ। ਜੇ ਕਲਯੁੱਗ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਜੁੜਨਾ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਸਾਧ ਸੰਗਤ ਜੀ, ਜਿਹੜੇ ਸਾਡੀ ਅੱਗੇ ਜਾ ਕੇ ਵੀ ਸਾਧ ਸੰਗਤ ਜੀ ਬਾਂਹ ਫੜਨਗੇ, ਇੱਥੇ ਵੀ ਫੜਨਗੇ, ਸਾਡੀ ਪੱਤ ਢਕਣਗੇ। ਅੱਜ ਸਾਧ ਸੰਗਤ ਜੀ ਦਾਸ ਨੇ, ਤੁਸੀਂ ਵੀ ਦੇਖਿਆ ਹੋਣਾ ਸਾਧ ਸੰਗਤ ਜੀ, ਸਵਾਮੀ ਸ਼ੰਕਰਾਨੰਦ ਜੀ ਭੂਰੀ ਵਾਲੇ ਤਲਵੰਡੀ ਕਲਾਂ, ਉਹਨਾਂ ਨੇ ਵੀ ਸਾਧ ਸੰਗਤ ਜੀ ਇੱਕ ਪਿੰਡ ਵਾਲਿਆਂ ਨੇ ਮੂਹਰੇ ਕੀਤਾ ਸਾਧ ਸੰਗਤ ਜੀ, ਉਹਨਾਂ ਨੇ ਵੀ ਇੱਕ ਰੇਪ ਕੀਤਾ ਗੁਰੂ ਦੇ ਪਿਆਰਿਓ ਨੌਜਵਾਨ ਭੈਣ ਦੇ ਨਾਲ। ਉਹ ਵੀ ਉੱਥੋਂ ਨਿਕਲ ਤੁਰੇ ਆ, ਭੱਜ ਤੁਰੇ ਆ। ਅੱਜ ਸਾਡੇ ਬਾਬਿਆਂ ਦਾ, ਜਿਹਨੂੰ ਅਸੀਂ ਬਾਬੇ ਮੰਨੀ ਫਿਰਦੇ ਹਾਂ, ਜਿਨ੍ਹਾਂ ਨੂੰ ਅਸੀਂ ਬ੍ਰਹਮ ਗਿਆਨੀ ਮੰਨੀ ਫਿਰਦੇ ਹਾਂ ਸਾਧ ਸੰਗਤ ਜੀ, ਇੱਥੋਂ ਤੁਸੀਂ ਅੰਦਾਜ਼ਾ ਲਾਓ ਗੁਰੂ ਦੇ ਪਿਆਰੋ, ਜਿਨ੍ਹਾਂ ਨੂੰ ਅਸੀਂ ਬਾਬੇ ਸੰਤ ਗੁਰੂ ਮੰਨੀ ਫਿਰਦੇ ਹਾਂ ਆਪਦੇ ਆਪ ਦੇ, ਅਸੀਂ ਸਾਡਾ ਫਲਾਨਾ ਗੁਰੂ ਆ ਜੀ, ਸਾਡਾ ਫਲਾਨਾ ਗੁਰੂ ਆ। ਸਾਧ ਸੰਗਤ ਜੀ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਦੇ ਗੁਰੂ ਦੇ ਪਿਆਰਿਓ, ਇਹਨਾਂ ਦੇ ਮਗਰ ਦੁਨੀਆ ਸਿਰਫ ਤਾਂ ਫਿਰਦੀ ਹੈ ਸਾਧ ਸੰਗਤ ਜੀ ਕਿ ਇਹ ਆਸਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਲੈਂਦੇ ਆ, ਪੂਜਾ ਆਪਦੀ ਕਰਾਉਂਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੀ ਸਾਧ ਸੰਗਤ ਜੀ, ਗੁਰਬਾਣੀ ਸਾਧ ਕਿਹਨੂੰ ਕਹਿੰਦੀ ਹੈ? ਜੇ ਆਪਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਕੇ, ਸੱਚੇ ਪਾਤਸ਼ਾਹ ਜੀ ਤੁਸੀਂ ਕਿਰਪਾ ਕਰਕੇ ਦੱਸੋ ਕਿ ਸਾਧ ਕਿਹਨੂੰ ਕਿਹਾ ਜਾਂਦਾ ਹੈ? ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਸਾਧ ਨਾਮ ਨਿਰਮਲ ਤਾਂ ਕੇ ਕਰਮ। ਜਿਹਦੇ ਕੰਮ ਨਿਰਮਲੇ ਆ, ਜਿਹਦੇ ਕੰਮ ਪਵਿੱਤਰ ਆ, ਜਿਹਦੇ ਸੁੱਚੇ ਕੰਮ ਆ, ਉਹਨੂੰ ਸਾਧ ਕਹਿੰਦੇ ਆ। ਪਰ ਅਸਲ ਸਾਧ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਪਰ ਇਹ ਠੀਕ ਹੈ ਸਾਧ ਸੰਗਤ ਜੀ ਕਿ ਜੇ ਕੋਈ ਪ੍ਰਾਨੀ ਗੁਰੂ ਦੇ ਪਿਆਰਿਓ ਉਹਨਾਂ ਦਾ ਨਾਮ ਜਪੇ, ਉਹਨਾਂ ਦੇ ਨਾਲ ਜੁੜੇ, ਹੋਰਾਂ ਨੂੰ ਜੋੜੇ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੇ ਵਰਗੇ ਹੀ ਬਣਾ ਲੈਂਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਪਣੇ ਵਰਗੇ ਹੀ ਬਣਾ ਲੈਂਦੇ ਨੇ। ਗੁਰੂ ਦੇ ਪਿਆਰਿਓ, ਇੱਕੋ ਹੀ ਬੇਨਤੀ ਆ, ਕਲਯੁੱਗ ਦਾ ਟਾਈਮ ਹੈ, ਅਬ ਕੱਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਪਹਿਲਾਂ ਹੀ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਲਿਖ ਦਿੱਤਾ ਸਾਧ ਸੰਗਤ ਜੀ। ਤੇ ਬਾਬਾ ਆਨੰਦ ਸਿੰਘ ਜੀ ਨੇ ਸਾਧ ਸੰਗਤ ਜੀ ਬਚਨ ਕੀਤਾ ਸੀ। ਕਿਸੇ ਪ੍ਰੇਮੀ ਨੇ ਪੁੱਛਿਆ, ਮਹਾਰਾਜ ਜੀ ਹੁਣ ਕਲਯੁੱਗ ਦਾ ਪਹਿਰਾ ਹੈ? ਬਾਬਾ ਆਨੰਦ ਸਿੰਘ ਜੀ ਕਹਿੰਦੇ, ਤੁਹਾਨੂੰ ਨਹੀਂ ਪਤਾ, ਤੁਸੀਂ ਪਹਿਰੇ ਦੀ ਗੱਲ ਕਰਦੇ ਆ।
ਪਹਿਰੇ ਦੀ ਗੱਲ ਕਰਦੇ ਆ ਵੀ ਹੁਣ ਪਹਿਰਾ। ਬਾਬਾ ਆਨੰਦ ਸਿੰਘ ਜੀ ਕਹਿੰਦੇ ਸਨ, ਭਾਈ ਪਹਿਰੇ ਨਹੀਂ, ਹੁਣ ਕਲਯੁਗ ਇੱਥੇ ਇਸ ਜਗਤ ਦੇ ਵਿੱਚ ਕਲਯੁਗ ਨੰਗਾ ਨੱਚਦਾ, ਨੰਗਾ ਨੱਚਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਕੱਲਾ ਪਹਿਰਾ ਹੀ ਨਹੀਂ, ਨੰਗਾ ਨੰਗਾ ਹੋ ਹੋ ਕੇ ਨਾਚ ਕਰਦਾ ਕਲਯੁਗ ਹੁਣ। ਇਹਦੇ ਤੋਂ ਸਾਧ ਸੰਗਤ ਜੀ ਬਚਣ ਦਾ ਤਰੀਕਾ ਇੱਕੋ ਹੀ ਹੈ, ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਾਂ ਗੁਰੂ ਮੰਨੀਏ। ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ 16-17 ਸਾਲ ਸਾਧ ਸੰਗਤ ਜੀ ਬਾਬਿਆਂ ਦੇ ਕੋਲੇ ਰਿਹਾ। 16-17 ਸਾਲ ਬਾਬਿਆਂ ਕੋਲੇ ਰਿਹਾ, ਚੌਂਕੀਆਂ ਭਰ ਭਰ ਕੇ ਵੀ ਵੇਖ ਲਈਆਂ ਸਾਧ ਸੰਗਤ ਜੀ। ਧੰਨ ਧੰਨ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲਿਆਂ ਨੇ ਸਾਧ ਸੰਗਤ ਜੀ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਨੇ ਸਾਧ ਸੰਗਤ ਜੀ, ਇਹ ਕਹਿ ਲਓ ਜਾਂ ਕਹਿ ਲਓ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਧ ਸੰਗਤ ਜੀ ਇਹਨਾਂ ਅੱਖਾਂ ਦੇ ਨਾਲ ਸਾਧ ਸੰਗਤ ਜੀ 15-16 ਸਾਲਾਂ ਦੇ ਵਿੱਚ ਸਭ ਕੁਛ ਵਿਖਾ ਦਿੱਤਾ ਵੀ ਤੂੰ ਫਿਰ ਤੁਰ ਕੇ ਵੇਖ ਲਾ, ਕੋਈ ਹੈਗਾ ਤੇਰਾ ਕੋਈ ਬਣਦਾ ਇੱਥੇ। ਜਿਨ੍ਹਾਂ ਦੇ ਕਛਹਿਰੇ ਧੋਤੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਅਸੀਂ ਬਾਬੇ ਕਹਿੰਦੇ ਰਹੇ ਸਾਧ ਸੰਗਤ ਜੀ, ਉਹਨਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਰਹੇ ਸਾਧ ਸੰਗਤ ਜੀ, ਫਰਨੀਚਰ ਦਾ ਕੰਮ ਘਰਾਂ ਦੇ ਵਿੱਚ ਕਰਦੇ ਰਹੇ ਬਿਨਾਂ ਸੇਵਾ ਤੋਂ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ, ਉਹਨਾਂ ਬਾਬਿਆਂ ਨੇ ਅੱਜ ਆਹ ਦਿਨ ਲਿਆਂਦਾ ਸਾਧ ਸੰਗਤ ਜੀ, ਭੁੰਜੇ ਲਾਹ ਤਾ ਗੁਰੂ ਦੇ ਪਿਆਰਿਓ। ਇੱਥੇ ਸਾਧ ਸੰਗਤ ਜੀ ਬਾਬੇ ਵੋਟਾਂ ਵੇਖਦੇ ਆ, ਵੋਟਾਂ ਕਿਹਦੀਆਂ ਜ਼ਿਆਦਾ। ਬਾਬੇ ਸਾਧ ਸੰਗਤ ਜੀ ਸਾਡਾ ਸਭ ਕੁਛ ਕਰ ਸਕਦੇ ਸੀਗੇ, ਘਰ ਵਸਾ ਸਕਦੇ ਸੀਗੇ, ਸਭ ਕੁਛ ਕਰ ਸਕਦੇ ਸੀਗੇ, ਪਰ ਗੁਰੂ ਦੇ ਪਿਆਰਿਓ ਬਾਬਿਆਂ ਦੇ ਤਾਂ ਖੁਦ ਆਪ ਬਿਮਾਰ ਪਏ ਆ। ਘਰ ਘਰ ਜਾ ਕੇ ਦੇਖੋ ਸਾਧ ਸੰਗਤ ਜੀ, ਇਹ ਬਾਬੇ ਸਾਧ ਸੰਗਤ ਜੀ ਲੋਟੂਆਂ ਦਾ ਟੋਲਾ ਸਾਧ ਸੰਗਤ ਜੀ, ਅਸੀਂ ਇਹਨਾਂ ਅੱਖਾਂ ਦੇ ਨਾਲ ਸਾਧ ਸੰਗਤ ਜੀ ਦੇਖਿਆ। ਪਰ ਇੱਕ ਗੁਰੂ ਸਥਾਨ ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਦਾ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਡੀ ਜ਼ੁਬਾਨ ਬੰਦ ਕੀਤੀ ਹੋਈ ਵੀ ਹੈ। ਗੁਰੂ ਦੇ ਪਿਆਰਿਓ, ਮੈਂ ਫਿਰ ਵੀ ਇਹ ਗੱਲਾਂ ਮੈਂ ਕਈ ਦੀਵਾਨਾਂ ਦੇ ਵਿੱਚ ਦੱਸੀਆਂ ਸਾਧ ਸੰਗਤ ਜੀ, ਜਦੋਂ ਵੀ ਦਾਸ ਦੀ ਮਿਰਤੂ ਹੋਊਗੀ ਸਾਧ ਸੰਗਤ ਜੀ, ਜਿੱਥੇ ਵੀ ਸਾਧ ਸੰਗਤ ਜੀ ਅਸੀਂ ਪਏ ਹੋਵਾਂਗੇ, ਸਾਡੀਆਂ ਚਿੱਪਾਂ ਰਿਕਾਰਡਿੰਗ ਕਰ ਕਰਕੇ ਰੱਖੀਆਂ ਹੋਈਆਂ ਸਾਧ ਸੰਗਤ ਜੀ, ਕਿ ਜਿਹੜਾ ਵੀ ਉਹ ਚਿੱਪ ਨੂੰ ਚੱਕੂਗਾ ਸਾਧ ਸੰਗਤ ਜੀ, ਉਹਦੇ ਵਿੱਚ ਰਿਕਾਰਡਿੰਗਾਂ ਕੀਤੀਆਂ ਹੋਈਆਂ ਹੋਈਆਂ, ਉਹ ਕਿਹੜਾ ਗੁਰੂ ਘਰ ਹੈ, ਕਿਹੜਾ ਗੁਰਦੁਆਰਾ ਹੈ ਅਤੇ ਕਿਹੋ ਜਿਹੇ ਉਹ ਸੰਤ ਸੀ, ਕੀ ਉਹਨਾਂ ਦੇ ਕੰਮ ਸੀ ਸੰਤਾਂ ਦੇ। ਮੈਨੂੰ ਪਤਾ ਸਾਧ ਸੰਗਤ ਜੀ ਕਿ ਅੱਜ ਉਹ ਸੰਤਾਂ ਨੂੰ ਸਾਧ ਸੰਗਤ ਜੀ ਉਹ ਵੀ ਪੈਰੀਂ ਹੱਥ ਲਾਉਂਦੇ ਹੋਣਗੇ ਜਿਨ੍ਹਾਂ ਦੀ ਕੁੜੀ ਦੇ ਨਾਲ ਉਹਨਾਂ ਨੇ ਰੇਪ ਕੀਤਾ ਸੀ ਸਾਧ ਸੰਗਤ ਜੀ, ਉਹ ਵੀ ਜਾ ਕੇ ਸੰਤ ਉਹਨਾਂ ਨੂੰ ਪੈਰੀਂ ਹੱਥ ਲਾਉਂਦੇ ਹੋਣਗੇ। ਪਰ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਕਿ ਹੋ ਸਕਦਾ ਸਾਡੀ ਕੁੜੀ ਦੇ ਨਾਲ, ਸਾਡੀ ਧੀ ਦੇ ਨਾਲ ਇਸੇ ਬਾਬੇ ਨੇ ਰੇਪ ਕੀਤਾ, ਸਾਡੀ ਕੁੜੀ ਨੂੰ ਇਸੇ ਨੇ ਮਾਰਿਆ। ਉਹਨਾਂ ਨੇ ਸਾਧ ਸੰਗਤ ਦਾਸ ਨੂੰ ਧਮਕੀਆਂ ਦਿੱਤੀਆਂ, ਜੋ ਵੀ ਧਮਕੀਆਂ ਆਈਆਂ ਸਾਨੂੰ ਸਾਧ ਸੰਗਤ ਜੀ ਸਾਡੀਆਂ ਰਿਕਾਰਡਿੰਗ ਕਰ ਕਰਕੇ ਰੱਖੀਆਂ ਹੋਈਆਂ।
ਜਿਵੇਂ ਜਿਵੇਂ ਵੀ ਅਸੀਂ ਬੁੱਢਾ ਦਲ ਤੋਂ ਬੋਲਦੇ ਹਾਂ ਜੀ, ਅਸੀਂ ਫਲਾਣੇ ਦਲ ਤੋਂ ਬੋਲਦੇ ਹਾਂ ਜੀ, ਫਲਾਣੇ ਦਲ ਤੋਂ ਬੋਲਦੇ ਹਾਂ ਜੀ, ਸਾਡੇ ਸਾਰੀਆਂ ਰਿਕਾਰਡਿੰਗਾਂ ਸਾਧ ਸੰਗਤ ਜੀ ਰੱਖੀਆਂ ਪਈਆਂ, ਰਿਕਾਰਡਿੰਗ ਕੀਤੀਆਂ ਪਈਆਂ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੋ। ਇਸ ਦੁਨੀਆ ਦੇ ਉੱਤੇ ਕੋਈ ਬਾਬਾ ਨਹੀਂ, ਨਾ ਚੌਂਕੀਆਂ ਭਰੋ ਸਾਧ ਸੰਗਤ ਜੀ, ਨਾ ਚੌਂਕੀਆਂ ਭਰੋ ਗੁਰੂ ਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਜੀ ਘਰ ਦੇ ਵਿੱਚ ਸੈਂਚੀਆਂ ਲੈ ਕੇ ਗੁਰੂ ਦੇ ਪਿਆਰਿਓ ਆਪ ਤੁਸੀਂ ਪਾਠ ਕਰੋ, ਆਪ ਤੁਸੀਂ ਗੁਰੂ ਸਾਹਿਬ ਜੀ ਦਾ ਪਾਠ ਸਰਵਣ ਕਰੋ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣੀਆਂ ਗੁਰੂ ਦੇ ਪਿਆਰਿਓ। ਸਾਡੇ ਸਤਿਕਾਰਯੋਗ, ਅਤੀ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ, ਸਾਧ ਸੰਗਤ ਜੀ, ਉਹ ਇੱਕ ਇੱਕ ਸ਼ਬਦ ਦੀ ਸਾਧ ਸੰਗਤ ਜੀ, ਇੱਕ ਇੱਕ ਸ਼ਬਦ ਦੀ ਜੋ ਸਾਧ ਸੰਗਤ ਜੀ ਵਿਆਖਿਆ ਕਰਦੇ ਆ, ਇਨਸਾਨ ਸਾਧ ਸੰਗਤ ਜੀ ਅੱਖਾਂ ਜਿਹੜੀਆਂ ਨਾ ਇਨਸਾਨ ਦੀਆਂ ਅੱਖਾਂ ਖੋਲ੍ਹ ਦਿੰਦੇ ਆ। ਪਰ ਗੁਰੂ ਦੇ ਪਿਆਰਿਓ, ਗੱਲ ਇਹ ਆ, ਜਿਹੜੀ ਕੜੈਣ ਹੁੰਦੀ ਹੈ ਨਾ, ਕੜੈਣ ਦੀ ਗੋਲੀ, ਹੁਣ ਤਾਂ ਕੜੈਣ ਬਹੁਤ ਘੱਟ ਗਈ, ਕੜੈਣ ਦੀ ਗੋਲੀ ਹੁਣ ਤੱਕ ਕਿਤੇ ਸ਼ਾਇਦ ਨਹੀਂ ਦਾਸ ਨੇ ਦੇਖੀ ਕਿਤੇ, ਪਰ ਜਿਹੜੀ ਪਹਿਲਾਂ ਦਾਸ ਨੇ ਦੇਖੀ ਸੀਗੀ ਕੜੈਣ ਦੀ ਗੋਲੀ ਹੁੰਦੀ ਸੀ, ਇੱਕ ਹੁੰਦੀ ਮੋਟੀ ਸੀ, ਇੱਕ ਵੱਡੀ ਹੁੰਦੀ ਸੀਗੀ। ਅਤੇ ਕੜੈਣ ਜਿਹੜੀ ਕਹਿੰਦੇ ਸੀ ਸਾਧ ਸੰਗਤ ਜੀ, ਉਹ ਜ਼ਹਿਰ ਦੇ ਬਰਾਬਰ ਹੁੰਦੀ ਸੀ, ਇੰਨੀ ਕੌੜੀ ਹੁੰਦੀ ਸੀਗੀ। ਜਿਹੜਾ ਸਾਧ ਸੰਗਤ ਜੀ ਖਾ ਲੈਂਦਾ ਸੀ ਉਹਨੂੰ ਬੁਖਾਰ ਨਹੀਂ ਚੜ੍ਹਦਾ ਸੀਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਭਾਈ ਸਰਬ ਸਿੰਘ ਧੁੰਦਾ ਜੀ ਸਾਧ ਸੰਗਤ ਜੀ, ਉਹਨਾਂ ਦਾ ਪ੍ਰਚਾਰ ਕੇਰਾਂ ਤਾਂ ਕੜੈਣ ਦੀ ਗੋਲੀ ਵਾਂਗੂ ਲੱਗੂਗਾ। ਅਤੇ ਜਦੋਂ ਸਾਧ ਸੰਗਤ ਜੀ ਕੜੈਣ ਦੀ ਗੋਲੀ ਅੰਦਰ ਹਾਜ਼ਮ ਕਰ ਲਈ ਨਾ, ਅਸੀਂ ਇੱਕ ਉਹਨਾਂ ਦੀ ਰਿਕਾਰਡਿੰਗ ਵੇਖ ਲਈ, ਉਦੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਅਸੀਂ ਇਹੀ ਕਹਾਂਗੇ ਕਿ ਜੇ ਕੋਈ ਸਹੀ ਪ੍ਰਚਾਰਕ ਹੈ, ਸਹੀ ਦੁਨੀਆ ਦਾ ਪ੍ਰਚਾਰਕ ਹੈਗਾ, ਤੇ ਭਾਈ ਸਰਬਜੀਤ ਸਿੰਘ ਜੀ ਧੁੰਦਾ ਜੀ ਇੱਕੋ ਹੀ ਇੱਕ ਦੁਨੀਆ ਦੇ ਵਿੱਚ ਪ੍ਰਚਾਰਕ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਨਿੰਦਿਆ ਨਹੀਂ ਕਰਦੇ ਸਾਧ ਸੰਗਤ ਜੀ ਕਿਸੇ ਦੀ, ਕਿਸੇ ਦੀ ਨਿੰਦਿਆ ਨਹੀਂ ਕਰਦੇ। ਅੱਜ ਦਾਸ ਦੇ ਸਾਧ ਸੰਗਤ ਜੀ ਤੁਹਾਡੇ ਨਾਲ ਇੱਕੋ ਹੀ ਵਿਚਾਰ ਕਰਨੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ, ਸਾਧ ਸੰਗਤ ਜੀ ਦੇਖੋ ਜ਼ਮਾਨਾ ਕਿਹੋ ਜਿਹਾ ਆ ਗਿਆ। ਜੇ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ ਸਾਧ ਸੰਗਤ ਜੀ ਉਹ ਲਾਚਾਰ ਕੁੜੀਆਂ ਦੇ ਉੱਤੇ ਸਾਧ ਸੰਗਤ ਜੀ ਧੱਬਾ ਬੋਲਿਆ, ਪਹਿਲਾਂ ਸਮਝਾਇਆ ਸਾਧ ਸੰਗਤ ਜੀ ਉਹਨਾਂ ਨੂੰ, 2-3 ਵਾਰ ਸਮਝਾਇਆ, ਤੁਸੀਂ ਵੀਡੀਓ ਦੇਖਿਓ ਨੈੱਟ ਦੇ ਉੱਤੇ, ਅਸੀਂ ਤਾਂ ਦੇਖੀਆਂ ਸਾਧ ਸੰਗਤ ਜੀ, ਪਹਿਲਾਂ ਸਮਝਾਇਆ ਗਿਆ ਸਾਧ ਸੰਗਤ। ਜਦੋਂ ਉਹ ਨਾ ਹੀ ਬਾਜ ਆਈਆਂ ਗੁਰੂ ਦੇ ਪਿਆਰਿਓ, ਤੇ ਫਿਰ ਸਾਧ ਸੰਗਤ ਜੀ ਉਹਨਾਂ ਨੇ ਸਫਾਈ ਕੀਤੀ। ਹੁਣ ਸਾਧ ਸੰਗਤ ਜੀ ਟਾਈਮ ਕਿਹੋ ਜਿਹਾ ਆ ਗਿਆ, ਗੁਰੂ ਦੇ ਪਿਆਰਿਓ, ਇਹ ਪੁਲਿਸ ਪ੍ਰਸ਼ਾਸਨ ਨੂੰ ਸਾਧ ਸੰਗਤ ਜੀ, ਪੁਲਿਸ ਨੂੰ ਵੀ ਚਾਹੀਦਾ ਸਾਧ ਸੰਗਤ ਜੀ ਕਿ ਸਭ ਦੀਆਂ ਹੀ ਧੀਆਂ ਗੁਰੂ ਦੇ ਪਿਆਰਿਓ, ਘਰ ਦੇ ਵਿੱਚ ਬੱਚੇ ਸਭ ਦੇ ਬੱਚੇ ਆ, ਧੀਆਂ ਹੈਗੀਆਂ, ਗੰਦ ਤਾਂ ਉਹਨਾਂ ਨੂੰ ਵੀ ਪੈਂਦਾ ਦੀਂਹਦਾ। ਜੇ ਸਾਧ ਸੰਗਤ ਜੀ ਉਸ ਗੰਦ ਨੂੰ ਕੋਈ ਸਾਫ਼ ਨਹੀਂ ਕਰਦਾ ਤੇ ਉਹ ਗੰਦਗੀ ਸਾਧ ਸੰਗਤ ਜੀ ਦਿਨੋਂ ਦਿਨ ਵਧੀ ਜਾਂਦੀ ਹੈ, ਵਧੀ ਜਾਂਦੀ ਸਾਧ ਸੰਗਤ ਜੀ। ਸਾਡੀਆਂ ਵੀ ਧੀਆਂ ਭੈਣਾਂ ਫਿਰ ਉਹੋ ਜਿਹੇ ਕੰਮ ਕਰਨਗੀਆਂ। ਗੁਰੂ ਦੇ ਪਿਆਰਿਓ, ਜੇ ਉਸ ਗੰਦਗੀ ਨੂੰ ਕੋਈ ਮਿਟਾਉਣ ਵਾਲਾ ਆ ਗਿਆ ਗੁਰੂ ਦੇ ਪਿਆਰਿਓ, ਤੇ ਅੱਜ ਉਹਨਾਂ ਨੂੰ ਸਾਧ ਸੰਗਤ ਜੀ ਜੇਲ੍ਹ ਦੇ ਵਿੱਚ ਧੱਕਣ ਦੀ ਕੋਸ਼ਿਸ਼ ਕਰਦੇ ਆ ਵੀ ਇਹਨੂੰ 7 ਸਾਲ ਦੀ ਸਜ਼ਾ, ਇਹਨੂੰ 20 ਸਾਲ ਦੀ ਸਜ਼ਾ। ਸਾਧ ਸੰਗਤ ਜੀ, ਮੈਂ ਸਾਧ ਸੰਗਤ ਜੀ ਇੱਕ ਹੋਰ ਗੱਲ ਤੋਂ ਹੈਰਾਨ ਆ ਗੁਰੂ ਦੇ ਪਿਆਰਿਓ। ਉਹਨਾਂ ਦੇ ਨਿਹੰਗ ਸਿੰਘ ਦਾ ਸਾਧ ਸੰਗਤ ਜੀ ਚੋਲਾ ਪਾਇਆ, ਨਿਹੰਗ ਸਿੰਘਾਂ ਦਾ ਬਾਣਾ ਪਾਇਆ, ਮੁਸਲਮਾਨਾਂ ਦੇ ਦੱਸਦੇ ਸਾਧ ਸੰਗਤ ਜੀ ਉੱਧਰੋਂ ਵੀਰ ਜੀ ਹਨ, ਪਰ ਜਦੋਂ ਕੋਈ ਅੰਮ੍ਰਿਤ ਛਕ ਲੈਂਦਾ ਸਾਧ ਸੰਗਤ ਜੀ, ਉਹ ਮੁਸਲਮਾਨ ਨਹੀਂ ਰਹਿ ਜਾਂਦਾ, ਉਹ ਹਿੰਦੂ ਨਹੀਂ ਰਹਿ ਜਾਂਦਾ, ਉਹ ਜ਼ਿਮੀਂਦਾਰ ਨਹੀਂ ਰਹਿ ਜਾਂਦਾ, ਉਹ ਕੋਈ ਵੀ ਸਾਧ ਸੰਗਤ ਜੀ ਜਾਤ ਪਾਤ ਨਹੀਂ ਰਹਿ ਜਾਂਦੀ ਸਾਧ ਸੰਗਤ ਜੀ, ਉਹ ਗੁਰੂ ਦਾ ਖਾਲਸਾ ਬਣ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਜਿਹੜਾ ਰਸੂਲਪੁਰ ਵਾਲਾ ਸਾਧ ਸੰਗਤ ਜੀ ਗਧਾ, ਸਾਧ ਸੰਗਤ ਜੀ ਰਸੂਲਪੁਰ ਵਾਲਾ ਗਧਾ ਸਾਧ ਸੰਗਤ ਜੀ, ਉਹਦੇ ਤੇ ਉਹ ਬੀਬੀ ਨੇ ਕਿਵੇਂ ਇਲਜ਼ਾਮ ਲਾਏ ਸਾਧ ਸੰਗਤ ਜੀ। ਬੀਬੀ ਨੇ ਬਿਲਕੁਲ ਸੱਚ ਕਿਹਾ, ਉਹ ਕਹਿੰਦੀ ਜਿੱਥੇ ਮੈਨੂੰ ਮਰਜ਼ੀ ਖੜ੍ਹਾ ਲਓ। ਅੱਜ ਨਿਹੰਗਾ ਸਿੰਘਾਂ ਨੇ, ਲਾਡਲੀ ਫੌਜ ਨੇ ਵੀ ਰਿਪੋਰਟਾਂ ਕੱਢ ਲਈਆਂ ਉਹਦੇ ਬਾਰੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਕਿਉਂਕਿ ਉਹ ਉਹਨਾਂ ਦੀਆਂ ਧੀਆਂ ਵੇਂਹਦੀਆਂ ਹੋਣਗੀਆਂ, ਉਹਨਾਂ ਦਾ ਪਰਿਵਾਰ ਸਭ ਕੁਛ ਨੰਗੇਜ ਵੇਂਹਦਾ ਹੋਊਗਾ, ਉਹਨਾਂ ਨੂੰ ਤਾਂ ਇਸ ਕਰਕੇ ਦਰਦ ਹੈ, ਉਹ ਵੇਂਹਦੇ ਹੋਣਗੇ ਵੀ ਹੁਣ ਕੌਣ ਕਰੂਗਾ। ਸਾਧ ਸੰਗਤ ਜੀ, ਗੱਲ ਜਿਹੜੀ ਦਾਸ ਕਹਿਣੀ ਚਾਹੁੰਦਾ, ਅੱਜ ਸਾਧ ਸੰਗਤ ਜੀ ਭਾਵੇਂ ਬੁੱਢਾ ਦਲ ਆ, ਭਾਵੇਂ ਤਰਨਾ ਦਲ ਆ ਜਾਂ ਹੋਰ ਕੋਈ ਦਲ ਆ, ਕਿਸੇ ਵੀ ਸਾਧ ਸੰਗਤ ਜੀ ਭਾਸ਼ਾ ਦੇ ਵਿੱਚ ਦਾਸ ਨੂੰ ਇੰਨੀਆਂ ਭਾਸ਼ਾ ਨਹੀਂ ਆਉਂਦੀਆਂ, ਕੋਈ ਵੀ ਦਲ ਆ ਦਾਸ ਸ਼ਾਰਟਕਟ ਵਿੱਚ ਬੋਲ ਦੇਵੇ, ਕੋਈ ਵੀ ਦਲ ਆ ਨਿਹੰਗ ਸਿੰਘਾਂ ਦਾ। ਅੱਧੇ ਸਾਧ ਸੰਗਤ ਜੀ ਭਾਈ ਅੰਮ੍ਰਿਤਪਾਲ ਦੇ ਵਿਰੁੱਧ ਹੋਏ ਬੈਠੇ ਨੇ, ਅੱਧੇ ਉਹਨਾਂ ਦੀ ਸ਼ਲਾਘਾ ਕਰਦੇ ਆ ਵੀ ਬਹੁਤ ਕੰਮ ਵਧੀਆ ਕੀਤਾ ਇਹਨਾਂ ਨੇ। ਹੁਣ ਜਿਹੜੇ ਵਿਰੁੱਧ ਹੋਏ ਵੇ ਸਾਧ ਸੰਗਤ ਜੀ, ਨਿਹੰਗ ਸਿੰਘ ਵੀ ਉਹ ਵੀ ਆ ਸਾਧ ਸੰਗਤ ਜੀ, ਉਹ ਵੀ ਨਿਹੰਗ ਸਿੰਘ ਆ। ਜੇ ਉਹਨਾਂ ਨੇ ਇਹ ਕੁੜੀ ਦੇ ਉੱਤੇ ਇਹ ਕੰਮ ਕਰਨਾ ਨਹੀਂ ਸੀਗਾ, ਉਹ ਨਿਹੱਥੇ ਨਿਹੱਤੇ ਉੱਤੇ ਕੰਮ ਕਰਤਾ, ਇਹ ਨਿਹੱਥੇ ਤੇ ਵਾਰ ਕਰਤਾ, ਕਿਰਪਾਨਾਂ ਉਹਨਾਂ ਦੀਆਂ ਵੀ ਪਾਈਆਂ ਵੀਆਂ, ਨਿਹੱਥੇ ਉੱਤੇ ਕਿਵੇਂ ਵਾਰ ਕਰਤਾ ਬਈ? ਪਹਿਲਾਂ 3 ਵਾਰੀ ਵਾਰਨਿੰਗ ਕੀਤੀ ਸੀ, ਵਾਰਨਿੰਗ ਦਿੱਤੀ ਸੀਗੀ 3 ਵਾਰੀ। ਜੇ ਨਿਹੰਗ ਸਿੰਘਾਂ ਦੀ ਸਾਧ ਸੰਗਤ ਜੀ ਭਾਵੇਂ ਕੋਈ ਵੀ ਦਲ ਆ, ਜੇ ਆਪਸ ਵਿੱਚ ਦੀ ਨਹੀਂ ਨਿਹੰਗ ਸਿੰਘ ਫੌਜਾਂ ਦੀ ਬਣਦੀ ਸਾਧ ਸੰਗਤ ਜੀ, ਆਪਸ ਵਿੱਚ ਦੀ ਸਾਧ ਸੰਗਤ ਜੀ ਇਹ ਦੋ ਫਾੜ ਹੋਏ ਪਏ ਆ, ਤੇ ਫਿਰ ਸਮਝੌਤਾ ਕੀ ਕਰਨਗੇ? ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਸਾਧ ਸੰਗਤ ਜੀ ਉਸ ਗੰਦ ਨੂੰ ਬੰਦ ਕੀਤਾ ਸਾਧ ਸੰਗਤ ਜੀ, ਬੰਦ।
ਉਸ ਗੰਦ ਨੂੰ ਬੰਦ ਕੀਤਾ। ਤੇ ਅੱਧੇ ਨਿਹੰਗ ਸਿੰਘ ਕਹੀ ਜਾਂਦੇ, ਨਹੀਂ ਜੀ, ਉਹਨੇ ਨਿਹੱਥੇ ਉੱਤੇ ਵਾਰ ਕੀਤਾ, ਫਲਾਨਾ ਵਾਰ ਕੀਤਾ, ਇਸ ਤਰ੍ਹਾਂ ਕਰਕੇ ਆ। ਇਹਦਾ ਮਤਲਬ ਥੋੜ੍ਹਾ ਜਿਹਾ ਗੰਦ ਸਾਧ ਸੰਗਤ ਜੀ ਹੋਰ ਵੱਧਦਾ ਜਾਂਦਾ, ਫਿਰ ਸਾਫ਼ ਕਰਨ ਵਾਲਾ ਕੌਣ ਸੀਗਾ? ਨਿਹੱਥੇ ਉੱਤੇ ਵਾਰ ਨਹੀਂ ਕਰਨਾ ਸੀਗਾ। ਅੱਜ ਜਿਹੜੀਆਂ ਕੁੜੀਆਂ ਨੂੰ ਸਿਕਿਉਰਿਟੀ ਮਿਲੀ ਹੈ ਸਾਧ ਸੰਗਤ ਜੀ, ਆ ਜਿਹੜੀਆਂ ਲੂਥਰਾਂ ਵਰਗੀਆਂ ਫਿਰਦੀਆਂ ਜਿਹਨਾਂ ਨੂੰ ਸਿਕਿਉਰਿਟੀ ਮਿਲੀ ਹੈ ਗੁਰੂ ਦੇ ਪਿਆਰਿਓ, ਉਹ ਹੋਰ ਗੰਦ ਵਧਾਉਣ ਲੱਗ ਗਈਆਂ ਵੀ ਸਾਡੀ ਤਾਂ ਹੁਣ ਸਿਕਿਉਰਿਟੀ ਪੈ ਗਈ ਹੈ, ਹੁਣ ਅਸੀਂ ਤਾਂ ਜੋ ਮਰਜ਼ੀ ਕਰੀਏ, ਸਾਨੂੰ ਸਿਕਿਉਰਿਟੀ ਮਿਲ ਗਈ ਹੈ। ਪਰ ਚੰਗੇ ਕੰਮ ਕਰਨ ਵਾਸਤੇ ਸਿਕਿਉਰਿਟੀ ਕਿਸੇ ਨੂੰ ਨਹੀਂ ਮਿਲਦੀ ਸਾਧ ਸੰਗਤ ਜੀ, ਵੀ ਇਹ ਚੰਗੇ ਕੰਮ ਕਰਦਾ, ਇਹ ਗੰਦ ਨੂੰ ਸਾਫ਼ ਕਰਦਾ। ਸਾਧ ਸੰਗਤ ਜੀ, ਇਹ ਕਲਯੁੱਗ ਦੀ ਨਿਸ਼ਾਨੀ ਹੈ। ਇਹੋ ਹੀ ਤੁਹਾਡੇ ਨਾਲ ਰਾਏ ਕਰਨੀ ਸੀ ਗੁਰੂ ਦੇ ਪਿਆਰਿਓ, ਇੱਕ ਫਤਿਹ ਦੀ ਸਾਂਝ ਪਾਉਣੀ ਸੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੋ, ਗੁਰਬਾਣੀ ਦੇ ਨਾਲ ਜੁੜੋ। ਜਦੋਂ ਵੀ ਤੁਹਾਡਾ ਮਨ ਕਰੇ ਸਾਧ ਸੰਗਤ ਜੀ, ਜਾਂ ਚੁਪਹਿਰਾ ਰੂਪੀ ਗੁਰਬਾਣੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਦੀ ਸ਼ਹੀਦਾਂ ਸਾਹਿਬ ਤੋਂ ਸਿੱਧਾ ਲਾਈਵ ਦਿਖਾਉਂਦੇ ਆ ਗੁਰੂ ਦੇ ਪਿਆਰਿਓ ਚੁਪਹਿਰਾ ਸਾਹਿਬ, ਉਹ ਗੁਰਬਾਣੀ ਘਰ ਵਿੱਚ ਲਾ ਕੇ ਰੱਖੋ। ਜਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸੁੱਖਾਂ ਦੀ ਮਣੀ ਸਾਧ ਸੰਗਤ ਜੀ ਘਰਾਂ ਦੇ ਵਿੱਚ ਚਲਾ ਕੇ ਰੱਖੋ। ਮੇਰੀਓ ਭੈਣੋ, ਮਾਤਾਵੋ, ਮੇਰੇ ਵੀਰੋ, ਮੈਂ ਵਾਰ-ਵਾਰ ਇਹੀ ਬੇਨਤੀ ਕਰਦਾ ਕਿ ਇਸ ਦੁਨੀਆ ਦੇ ਉੱਤੇ ਗੁਰੂ ਤੋਂ ਬਿਨਾਂ ਬਾਂਹ ਫੜਨ ਵਾਲਾ ਕੋਈ ਨਹੀਂ, ਕੋਈ ਦੁਨੀਆ ਦੇ ਉੱਤੇ ਬਾਬਾ ਨਹੀਂ, ਕੋਈ ਸੰਤ ਨਹੀਂ, ਕੋਈ ਸਾਧੂ ਨਹੀਂ ਗੁਰੂ ਦੇ ਪਿਆਰਿਓ, ਕੋਈ ਸੇਫ ਨਹੀਂ ਸਾਧ ਸੰਗਤ ਜੀ ਇੱਥੇ ਗੁਰੂ ਦੇ ਪਿਆਰਿਓ। ਇੱਕ ਨਾ ਇੱਕ ਦਿਨ ਸਾਧ ਸੰਗਤ ਜੀ ਜਦੋਂ ਘੜਾ ਭਰ ਜਾਂਦਾ ਤੇ ਗੁਰੂ ਦੇ ਪਿਆਰਿਓ ਉਹ ਜ਼ਰੂਰ ਗੁਰੂ ਦੇ ਪਿਆਰਿਓ ਖੁੱਲ੍ਹ ਜਾਂਦਾ, ਪਤਾ ਲੱਗ ਜਾਂਦਾ ਵੀ ਹੁਣ ਇਹਦੇ ਵਿੱਚ ਕੀ ਹੈ। ਜੇ ਸਾਧ ਸੰਗਤ ਜੀ ਦਾਸ ਆਪਣੀ ਗੱਲ ਕਰੇ, ਸਾਧ ਸੰਗਤ ਜੀ ਮੈਂ ਦੁੱਧ ਦਾ ਧੋਤਾ ਨੀਗਾ, ਪਰ ਜਿੱਥੋਂ ਤੱਕ ਮੇਰੀ ਆਤਮਾ ਬੋਲਦੀ ਹੈ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਜਿੱਥੋਂ ਤੱਕ ਮੈਂ ਸੰਗਤ ਨੂੰ ਪਿਆਰ ਕਰਦਾ, ਇਹੀ ਸਾਧ ਸੰਗਤ ਜੀ ਚਾਹੁੰਦਾ ਕਿ ਮੈਂ ਨੀਵੀਂ ਪਾ ਕੇ ਤੁਰਾਂ, ਨੀਵਾਂ ਹੋ ਕੇ ਤੁਰਾਂ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ ਵੱਧ ਤੋਂ ਵੱਧ ਸਹਿਯੋਗ ਦਿਓ ਗੁਰੂ ਦੇ ਪਿਆਰਿਓ। ਜੇ ਸਾਡੇ ਵੀਰ ਚਾਹੁਣ, ਜੇ ਸਾਡੀਆਂ ਮਾਤਾਵਾਂ ਚਾਹੁਣ, ਜੇ ਸਾਡੀਆਂ ਭੈਣਾਂ ਚਾਹੁਣ, ਤੇ ਆਪਾਂ ਇੱਕ ਲਹਿਰ ਖੜ੍ਹੀ ਕਰ ਦਈਏ, ਲਹਿਰ ਪੈਦਾ ਹੋ ਜੇ, ਜਿੱਥੇ ਕਿੱਥੇ ਬਾਬਾ ਦੀਪ ਸਿੰਘ ਜੀ, ਜਿੱਧਰ ਕਿੱਧਰ ਬਾਬਾ ਦੀਪ ਸਿੰਘ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਧ ਸੰਗਤ ਜੀ ਇਸ ਤਰ੍ਹਾਂ ਹੋਵੇ, ਇਸ ਤਰ੍ਹਾਂ ਹੀ ਹੋਵੇ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ ਆਪਾਂ ਗੁਰਬਾਣੀ ਦਾ ਪੱਲਾ ਫੜੀਏ, ਗੁਰਬਾਣੀ ਦੇ ਨਾਲ ਜੁੜੀਏ। ਇਹੋ ਹੀ ਦਾਸ ਆਪ ਦੇ ਨਾਲ ਵਿਚਾਰਾਂ ਕਰਨੀਆਂ ਚਾਹੁੰਦਾ ਸੀ। ਤੇ ਸਾਧ ਸੰਗਤ ਜੀ ਕਮੈਂਟ ਦੇ ਵਿੱਚ ਜ਼ਰੂਰ ਦਾਸ ਨੂੰ ਦੱਸਣਾ ਕਿ ਸਾਧ ਸੰਗਤ ਜੀ ਜੋ ਵੀ ਅਸੀਂ ਆਪ ਜੀ ਦੇ ਨਾਲ ਵਿਚਾਰ ਕੀਤੀ ਹੈ, ਕੋਈ ਆਪ ਜੀ ਨੂੰ ਗਲਤ ਤਾਂ ਨਹੀਂ ਬੋਲ ਦਿੱਤਾ। ਜੇ ਬੋਲ ਵੀ ਦਿੱਤਾ ਤੇ ਸਾਧ ਸੰਗਤ ਜੀ ਅਸੀਂ ਮਾਫੀ ਚਾਹੁੰਦੇ ਹਾਂ। ਤੇ ਦੂਸਰੀ ਬੇਨਤੀ ਅਸੀਂ ਨਿਹੰਗ ਸਿੰਘ ਲਾਡਲੀਆਂ ਫੌਜਾਂ ਨੂੰ ਕਰਦੇ ਹਾਂ, ਚਾਹੇ ਕੋਈ ਵੀ ਦਲ ਹੈ, ਨਿਹੰਗ ਸਿੰਘ ਲਾਡਲੀਆਂ ਫੌਜਾਂ, ਚਾਹੇ ਬੁੱਢਾ ਦਲ ਆ ਜਾਂ ਤਰਨਾ ਦਲ ਆ ਜਾਂ ਕੋਈ ਹੋਰ ਵੀ ਦਲ ਆ, ਸਾਧ ਸੰਗਤ ਜੀ ਲਾਡਲੀਏ ਫੌਜੇ, ਧੰਨ ਧੰਨ ਕਲਗੀਧਰ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਲਾਡਲੀਏ ਫੌਜੇ, ਤੁਹਾਡੇ ਤੇ ਸਾਨੂੰ ਮਾਣ ਆ, ਤੁਸੀਂ ਇੱਕ ਹੋ ਕੇ ਚੱਲੋ। ਫੌਜ ਦੇ ਉੱਤੇ ਮਾਣ ਆ। ਇਹ ਪ੍ਰਸ਼ਾਸਨ ਨੇ ਕੁਛ ਨਹੀਂ ਇੱਥੇ ਕਰ ਦੇਣਾ ਗਾ ਜਿਹੜਾ ਤੁਸੀਂ ਕੁਛ ਕਰ ਦੇਣਾ। ਤੁਹਾਡੇ ਅੱਗੇ ਕੋਈ ਨਹੀਂ ਖੜਦਾ ਆ ਕੇ। ਲਾਡਲੀਓ ਫੌਜੋ, ਤੁਹਾਡੇ ਅੱਗੇ ਕੋਈ ਨਹੀਂ ਖੜਦਾ ਗਾ, ਨਿਤਾਰਾ ਤੁਸੀਂ ਕਰਨਾ। ਮੈਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਲਾਡਲੀਆਂ ਫੌਜਾਂ ਦੇ ਉੱਤੇ ਮਾਣ ਹੈ, ਚਾਹੇ ਕੋਈ ਵੀ ਦਲ ਹੈ। ਆਪਾਂ ਉਸ ਵੀਰ ਦਾ ਜ਼ਰੂਰ ਧਿਆਨ ਰੱਖੀਏ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਈ ਦਾ। ਸਾਧ ਸੰਗਤ ਜੀ, ਉਹਨਾਂ ਦੀ ਵੀ ਭੈਣ ਆ ਸਾਧ ਸੰਗਤ ਜੀ, ਉਹਨਾਂ ਦੀ ਵੀ ਮਾਂ ਸਾਧ ਸੰਗਤ ਜੀ। ਉਹਨਾਂ ਨੇ ਲਾਚਾਰਪੁਣਾ ਬੰਦ ਕਰਨ ਦੀ ਖਾਤਰ ਸਾਧ ਸੰਗਤ ਜੀ ਇਹ ਕੰਮ ਕੀਤਾ। ਗੁਰੂ ਦੇ ਪਿਆਰਿਓ, ਅਸੀਂ ਸਾਰੀਆਂ ਹੀ ਜਿੰਨੀਆਂ ਵੀ ਸਾਧ ਸੰਗਤ ਜੀ ਟਕਸਾਲਾਂ ਜਾਂ ਸੁਸਾਇਟੀਆਂ ਜਾਂ ਗੁਰੂ ਕੀਆਂ ਲਾਡਲੀਆਂ ਫੌਜਾਂ, ਗੁਰੂ ਦੇ ਪਿਆਰਿਓ, ਅਸੀਂ ਉਹਨਾਂ ਦਾ ਸਾਥ ਦਈਏ। ਗੁਰੂ ਦੇ ਪਿਆਰਿਓ, ਉਹ ਸਾਡੀਆਂ ਹੀ ਧੀਆਂ ਭੈਣਾਂ ਨੂੰ ਇੱਕ ਸੇਫ ਜਗ੍ਹਾ ਦੇ ਉੱਤੇ ਰੱਖਣੀਆਂ ਚਾਹੁੰਦੇ ਆ, ਸਾਫ ਸੁਥਰੀਆਂ ਰੱਖਣੀਆਂ ਚਾਹੁੰਦੇ ਆ। ਸਾਡੀਆਂ ਹੀ ਭੈਣਾਂ ਵਾਸਤੇ ਉਹਨਾਂ ਨੇ ਇਹ ਕੰਮ ਕੀਤਾ ਗੁਰੂ ਦੇ ਪਿਆਰਿਓ, ਸਾਡੀਆਂ ਭੈਣਾਂ ਪੁੱਠੇ ਰਸਤੇ ਨਾ ਪੈਣ ਗੁਰੂ ਦੇ ਪਿਆਰਿਓ। ਤੇ ਜੇ ਇਹਨਾਂ ਸਾਧ ਸੰਗਤ ਜੀ ਨਚਾਰਾਂ ਨੂੰ, ਇਹਨਾਂ ਨੂੰ ਇਹ ਨਚਾਰ ਕਰਨ ਵਾਲੀਆਂ, ਗੰਦਗੀ ਫੈਲਾਉਣ ਵਾਲੀਆਂ ਨੂੰ ਸਿਕਿਉਰਟੀਆਂ ਮਿਲਦੀਆਂ, ਇਹ ਸਾਧ ਸੰਗਤ ਜੀ ਦਿਨੋਂ ਦਿਨ ਹੋਰ ਕੰਮ ਵੱਧ ਜੂਗਾ ਗੁਰੂ ਦੇ ਪਿਆਰਿਓ। ਇਸ ਕਰਕੇ ਦਾਸ ਮਾਫੀ ਚਾਹੁੰਦਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜ ਕੇ ਸਾਧ ਸੰਗਤ ਜੀ ਆਪਾਂ ਵੱਧ ਤੋਂ ਵੱਧ ਦੀਵਾਨ ਉਲੀਕੀਏ। ਸਾਧ ਸੰਗਤ ਜੀ, ਵੱਧ ਤੋਂ ਵੱਧ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੀਏ ਗੁਰੂ ਦੇ ਪਿਆਰਿਓ, ਤੇ ਮਿਹਰ ਸੱਚੇ ਪਾਤਸ਼ਾਹ ਜੀ ਕਰਨ ਗੁਰੂ ਦੇ ਪਿਆਰਿਓ। ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਹੀ ਆਪਣਾ ਹੱਥ ਸੱਚੇ ਪਾਤਸ਼ਾਹ ਜੀ ਸਾਡੇ ਸਿਰ ਤੇ ਰੱਖਣ। ਜਿੰਨੀਆਂ ਵੀ ਸੰਗਤਾਂ ਇਸ ਟਾਈਮ ਕਮੈਂਟ ਕਰ ਰਹੀਆਂ, ਭਾਈ ਪੰਜਾਬੀ ਵਿੱਚ ਕਰਿਆ ਜੋ, ਅਸੀਂ ਬਾਬਾ ਦੀਪ ਸਿੰਘ ਦੇ ਉੱਤੇ, ਮਾਫ ਕਰਨਾ, ਉਹਨਾਂ ਦੇ ਆਸਣ ਦੇ ਉੱਤੇ ਆਪ ਜੀ ਦੀ ਹਾਜ਼ਰੀ ਲਵਾਵਾਂਗੇ। ਆਪਣਾ ਪੰਜਾਬੀ ਵਿੱਚ ਨਾਂ ਲਿਖ ਕੇ, ਆਪਣਾ ਪਿੰਡ ਲਿਖ ਕੇ ਤੇ ਸਾਧ ਸੰਗਤ ਜੀ ਦਾਸ ਨੂੰ ਕਮੈਂਟ ਕਰਨਾ। ਤੇ ਜਿਹੜੀਆਂ ਵੀ ਸੰਗਤਾਂ ਸਾਧ ਸੰਗਤ ਜੀ ਇਸ ਵੀਡੀਓ ਲਾਈਵ ਨੂੰ ਸਾਧ ਸੰਗਤ ਜੀ ਅੱਗੇ ਪਹੁੰਚਾਉਂਦੀਆਂ ਬਾਬਾ ਦੀਪ ਸਿੰਘ ਦਾ ਪ੍ਰਸ਼ਾਦ ਸਮਝ ਕੇ, ਤੇ ਸਾਧ ਸੰਗਤ ਜੀ ਉਹਨਾਂ ਦਾ ਧੰਨਵਾਦ ਗੁਰੂ ਦੇ ਪਿਆਰਿਓ। ਹਮੇਸ਼ਾ ਲਈ ਦਾਸ ਤੁਹਾਡੇ ਜੋੜੇ ਝਾੜਦਾ ਰਵੇ, ਆਪ ਜੀ ਦੇ ਜੋੜਿਆਂ ਦੀ ਸੇਵਾ ਕਰਦਾ ਰਵੇ। ਕੋਈ ਸਾਡੇ ਵਿੱਚ ਸੰਤ ਪੁਣਾ ਨਾ ਆਵੇ, ਕੋਈ ਬਾਬਾ ਪੁਣਾ ਨਾ ਆਵੇ। ਹਮੇਸ਼ਾ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਰਮਾਤਮਾ ਤੁਹਾਡੀ ਹਰ ਇੱਕ ਖੁਸ਼ੀ ਪੂਰੀ ਕਰੇ, ਹਰ ਇੱਕ ਕਾਮਨਾ ਪੂਰੀ ਕਰੇ ਸੱਚੇ ਪਾਤਸ਼ਾਹ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੋਂ ਕੋਈ ਵੀ ਖਾਲੀ ਨਹੀਂ ਜਾਂਦਾ ਸਾਧ ਸੰਗਤ ਜੀ। ਸ਼ਬਦ ਦੀ ਵਿਚਾਰ ਕਰਿਆ ਕਰੋ ਸਾਧ ਸੰਗਤ ਜੀ। ਸ਼ਬਦ ਗੁਰੂ ਆ ਸਾਡਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸ਼ਬਦ ਦੇ ਲੜ ਲਾਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸਾਧ ਸੰਗਤ ਜੀ। ਆਓ ਗੁਰੂ ਦੇ ਪਿਆਰਿਓ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਸਾਧ ਸੰਗਤ ਜੀ, ਜਿੰਨੇ ਵੀ ਅਸੀਂ ਇਕੱਤਰ ਹੋਏ ਹਾਂ, ਜਿੰਨੇ ਵੀ ਅਸੀਂ ਵੇਖ ਰਹੇ ਹਾਂ, ਲਾਈਵ ਵੇਖ ਰਹੇ ਹਾਂ, ਸਾਧ ਸੰਗਤ ਜੀ, ਆਥਣ ਸਵੇਰ ਦੀ ਇੱਕੋ ਹੀ ਅਰਦਾਸ ਕਰਿਆ ਕਰੀਏ, ਕਿਹੜੀ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਜੋ ਦਾਸ ਦਾ ਨੰਬਰ ਹੈ 98149 61244, 98149 61244। ਸੋ ਸਾਧ ਸੰਗਤ ਜੀ, ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ ਮੋਗੇ ਵਾਲੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਸੰਗਤ ਬਖਸ਼ਣਯੋਗ ਹੈ। ਤੋ ਫਿਰ ਆਪ ਜੀ ਦੇ ਨਾਲ ਸਾਧ ਸੰਗਤ ਜੀ ਫਤਿਹ ਦੀ ਸਾਂਝ ਪਾਵਾਂਗੇ ਗੁਰੂ ਦੇ ਪਿਆਰਿਓ। ਤੋ ਇਸ ਤਰ੍ਹਾਂ ਹੀ ਗੁਰੂ ਦੇ ਪਿਆਰਿਓ ਆਪ ਆਸ਼ੀਰਵਾਦ ਦੇਣਾ, ਸਿਰ ਤੇ ਹੱਥ ਰੱਖਣਾ, ਕੋਈ ਵੀ ਦਾਸ ਦੇ ਵਿੱਚ ਹਉਮੈ ਨਾ ਆਵੇ, ਕੋਈ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ ਸਾਧ ਸੰਗਤ ਜੀ। ਤੋ ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨੂੰ ਪ੍ਰਸ਼ਾਦ ਸਮਝ ਕੇ ਅੱਗੇ ਸ਼ੇਅਰ ਕਰਿਆ ਕਰੋ ਸਾਧ ਸੰਗਤ ਜੀ। ਤੋ ਬੁਲਾਈਏ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।